ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਸਿਆਸੀ ਆਗੂਆਂ ਨੇ ਰੈਲੀਆਂ ਸ਼ੁਰੂ ਕਰ ਦਿੱਤੀਆਂ ਨੇ, ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਸ਼ੁਰੂ ਕਰ ਦਿੱਤਾ, ਵੱਡੇ ਪੱਧਰ ਦੇ ਉੱਤੇ ਮੀਟਿੰਗਸ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਵੀ ਕਿਹਨੂੰ ਟਿਕਟ ਦੇਣੀ ਹੈ, ਕਿਹਦੀ ਇਸ ਵਾਰ ਟਿਕਟ ਕੱਟਣੀ ਹੈ, ਕਿਉਂਕਿ ਵਕਾਰ ਦਾ ਸਵਾਲ ਹੁੰਦਾ, ਹਰੇਕ ਬੰਦੇ ਨੂੰ, ਹਰੇਕ ਪਾਰਟੀ ਨੂੰ ਇਹੀ ਹੁੰਦਾ ਵੀ ਅਸੀਂ ਵੱਧ ਤੋਂ ਵੱਧ ਸੀਟਾਂ ਜਿੱਤ ਜਾਈਏ ਤੇ ਸਰਕਾਰ ਜਿਹੜੀ ਹੈ ਆਪਣੀ ਬਣਾ ਲਈਏ। ਪਿਛਲੇ ਇੱਕ ਦਹਾਕੇ ਤੋਂ ਭਾਰਤ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਐਨਡੀਏ ਦੀ ਸਰਕਾਰ ਹੈ। ਔਰ ਹੁਣ ਜਿੱਥੇ ਇੱਕ ਪਾਸੇ ਲੀਡਰਸ ਨੇ ਆਪਣੀਆਂ ਰੈਲੀਆਂ ਸ਼ੁਰੂ ਕਰ ਦਿੱਤੀਆਂ, ਜਿੱਥੇ ਉਹਨਾਂ ਨੇ ਜਲਸੇ ਸ਼ੁਰੂ ਕਰ ਦਿੱਤੇ, ਤਕਰੀਰਾਂ ਸ਼ੁਰੂ ਕਰ ਦਿੱਤੀਆਂ, ਇਸੇ ਦੌਰਾਨ ਸਰਵੇਸ ਦਾ ਜਿਹੜਾ ਦੌਰ ਹੈ ਇਹ ਵੀ ਸ਼ੁਰੂ ਹੋ ਗਿਆ, ਸਰਵੇਖਣ ਦਾ ਜਿਹੜਾ ਦੌਰ ਹੈ ਇਹ ਵੀ ਸ਼ੁਰੂ ਹੋ ਗਿਆ। ਹੁਣ ਇੰਡੀਆ ਟੁਡੇ ਸੀ ਵੋਟਰ ਨੇ ਇੱਕ ਸਰਵੇ ਕੰਡਕਟ ਕੀਤਾ, ਇੱਕ ਸਰਵੇ ਕਰਵਾਇਆ ਗਿਆ, 543 ਸੀਟਾਂ ਨੇ ਲੋਕ ਸਭਾ ਦੀਆਂ। ਇਸ ਸਰਵੇ ਦੇ ਮੁਤਾਬਕ ਐਨਡੀਏ, ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ, ਜਿਹਦੇ ਵਿੱਚ ਭਾਜਪਾ ਮੁੱਖ ਰੋਲ ਅਦਾ ਕਰਦੀ ਹੈ, ਇਸ ਸਰਵੇ ਦੇ ਮੁਤਾਬਕ ਐਨਡੀਏ ਨੂੰ 335 ਸੀਟਾਂ ਜਿਹੜੀਆਂ ਉਹ ਮਿਲ ਸਕਦੀਆਂ ਨੇ। ਔਰ ਅਗਰ 335 ਸੀਟਾਂ ਮਿਲਦੀਆਂ ਤਾਂ ਇਹ ਤੋਂ ਜ਼ਾਹਰ ਹੈ ਕਿ ਸਰਕਾਰ ਜਿਹੜੀ ਆ ਉਹ ਇੱਕ ਵਾਰ ਫਿਰ ਭਾਜਪਾ ਦੀ ਬਣੇਗੀ। ਨਾਲ ਦੀ ਨਾਲ ਨਵਾਂ ਬਣਿਆ ਸੱਜਰਾ ਬਣਿਆ ਗੱਠਜੋੜ, ਇੰਡੀਆ ਗੱਠਜੋੜ, ਇਸ ਨੂੰ 166 ਸੀਟਾਂ ਜਿਹੜੀਆਂ ਮਿਲ ਸਕਦੇ ਆ। ਇਹਦੇ ਵਿੱਚ ਮੁੱਖ ਰੋਲ ਜਿਹੜਾ ਉਹ ਕਾਂਗਰਸ ਦਾ ਰਹੇਗਾ, ਕਿਉਂਕਿ ਕਾਂਗਰਸ ਇੱਕ ਵੱਡੀ ਪਾਰਟੀ ਰਹੀ ਆ। ਇਹਨਾਂ ਸਾਰੀਆਂ ਪਾਰਟੀਆਂ ਨੇ ਰਲ ਕੇ ਹੁਣ ਇੱਕ ਜਿਹੜਾ ਇੰਡੀਆ ਗੱਠਜੋੜ ਬਣਾਇਆ, ਜਿਹਦੇ ਵਿੱਚ ਕਰੀਬ 27 ਪਾਰਟੀਆਂ ਨੇ। ਔਰ ਅਗਲੇ ਪਾਸੇ ਗੱਲ ਕਰੀਏ ਤਾਂ ਜਿਹੜੇ ਅਦਰਸ, ਜਿਹੜੇ ਕਹਿ ਲਈਏ ਆਜ਼ਾਦ ਕਹਿ ਲਈਏ ਜਾਂ ਜਿਹੜੇ ਹੋਰ ਛੋਟੀਆਂ ਪਾਰਟੀਆਂ ਕਹਿ ਲਈਏ ਉਹਨਾਂ ਨੂੰ, ਉਹ 42 ਲੋਕ ਅਜਿਹੇ ਨੇ, 42 ਸੀਟਾਂ ਅਜਿਹੀਆਂ ਨੇ ਜਿਹੜੀਆਂ ਜਿੱਤੀਆਂ ਜਾ ਸਕਦੀਆਂ ਨੇ। ਸੋ ਖੈਰ, ਇਸ ਸਰਵੇ ਤੋਂ ਤਾਂ ਇਦਾਂ ਲੱਗਦਾ ਵੀ ਐਨਡੀਏ ਜਿਹੜੀ ਆ ਉਹ ਆਪਣੀ ਸਰਕਾਰ ਬਣਾ ਜਾਏਗੀ, ਜਦਕਿ ਐਨਡੀਏ ਦਾ ਇਸ ਵਾਰੀ ਜਿਹੜਾ ਨਾਅਰਾ ਵੀ ਆ ਵੀ ਇਸ ਵਾਰੀ ਅਸੀਂ 400 ਤੋਂ ਪਾਰ ਜਾਣਾ। ਹੁਣ ਅਗਰ ਇਹਨੂੰ ਥੋੜਾ ਬਾਈਫਰਕੇਟ ਕਰੀਏ, ਇਹਨੂੰ ਜਿਹੜਾ ਕੱਲੇ ਕੱਲੇ ਪਾਰਟੀ ਦੇ ਹਿਸਾਬ ਨਾਲ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਮੁੱਖ ਤੌਰ ਦੇ ਉੱਤੇ ਜਿਹੜੀ ਬੀਜੇਪੀ ਆ ਉਹ 304 ਸੀਟਾਂ ਲੈ ਜਾਏਗੀ। ਜੇ 304 ਸੀਟਾਂ ਭਾਜਪਾ ਲੈ ਜਾਂਦੀ ਹੈ ਤਾਂ ਵੀ ਸਰਕਾਰ ਭਾਜਪਾ ਆਪਣੇ ਦਮ ਦੇ ਉੱਤੇ ਬਣਾ ਜਾਏਗੀ। ਔਰ ਇਹਦੇ ਨਾਲ ਹੀ ਕਾਂਗਰਸ, ਜਿਹੜੀ ਕਿਸੇ ਵੇਲੇ ਸੱਤਾ ਦੇ ਗਲਿਆਰਿਆਂ ਦੀ ਸ਼ਾਨ ਹੁੰਦੀ ਸੀਗੀ, ਸੱਤਾ ਦਾ ਸੁੱਖ ਉਹਨਾਂ ਨੇ ਬਹੁਤ ਲੰਮਾ ਸਮਾਂ ਜਿਹੜਾ ਸੱਤਾ ਦਾ ਸੁੱਖ ਮਾਣਿਆ, ਉਹ ਕੇਵਲ 71 ਸੀਟਾਂ ਦੇ ਉੱਤੇ ਸਿਮਟ ਕੇ ਰਹਿ ਜਾਣਗੇ। ਉਹ ਕੇਵਲ 71 ਸੀਟਾਂ ਉਹਨਾਂ ਨੂੰ ਮਿਲਣਗੀਆਂ, ਉਹਨਾਂ ਕੋਲੋਂ ਇਹ ਡਬਲ ਡਿਜਿਟ ਵੀ ਕ੍ਰਾਸ ਹੁੰਦਾ ਜਿਹੜਾ ਉਹ ਦਿਖਾਈ ਨਹੀਂ ਦੇ ਰਿਹਾ। ਨਾਲ ਹੀ ਹੁਣ ਆਪਾਂ ਗੱਲ ਕਰਦੇ ਹਾਂ ਅਦਰਸ ਦੀ। ਅਦਰਸ ਦੇ ਵਿੱਚ 168 ਜਿਹੜੇ ਸੀਟਸ ਆ ਉਹ ਜਿੱਤੀਆਂ ਜਾ ਸਕਦੀਆਂ, ਜਿਹਦੇ ਵਿੱਚ ਛੋਟੀਆਂ ਪਾਰਟੀਆਂ ਵੀ ਆ ਗਈਆਂ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਆ ਜਾਂਦੀ ਆ, ਬਹੁਜਨ ਸਮਾਜ ਪਾਰਟੀ ਵੀ ਆ ਜਾਂਦੀ ਆ, ਜੇਡੀਯੂ ਵੀ ਆ ਜਾਂਦੀ ਆ, ਹੋਰ ਤਮਾਮ ਜਿਹੜੀਆਂ ਪਾਰਟੀਆਂ ਜਿਨ੍ਹਾਂ ਦਾ ਆਪੋ ਆਪਣੇ ਸੂਬਿਆਂ ਦੇ ਵਿੱਚ ਰਸੂਖ ਹੈ, ਇਹਨਾਂ ਦੇ ਵਿੱਚ 168 ਸੀਟਾਂ ਜਿਹੀਆਂ ਨੇ ਜਿਹੜੀਆਂ ਇਹ ਪਾਰਟੀਆਂ ਜਿਹੜੀਆਂ ਨੇ ਜਿੱਤ ਸਕਦੀਆਂ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਦੇ ਵਿੱਚ ਇਸ ਵੇਲੇ ਸੱਤਾਰੂਢ ਪਾਰਟੀ ਜਿਹੜੀ ਹੈ ਉਹ ਹੈਗੀ ਹੈ ਆਮ ਆਦਮੀ ਪਾਰਟੀ। ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਹੈਗੀਆਂ ਨੇ। ਹੁਣ ਇਹਨਾਂ 13 ਲੋਕ ਸਭਾ ਸੀਟਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਜਿਹੜੀ ਇਹ ਦਾਅਵਾ ਕਰਦੀ ਹੈ ਵੀ ਮੈਂ 13 ਦੀਆਂ 13 ਸੀਟਾਂ ਜਿੱਤ ਲੈਣੀਆਂ, ਇਹਨਾਂ ਦੇ ਹਿੱਸੇ ਇਸ C voter survey, India Today C voter survey ਦੇ ਮੁਤਾਬਕ ਕੇਵਲ 5 ਸੀਟਾਂ ਆਉਂਦੀਆਂ ਨੇ।
ਔਰ ਕਾਂਗਰਸ ਜਿਹੜੀ ਇਹ ਵੀ ਦਾਅਵਾ ਕਰ ਰਹੀ ਆ ਵੀ ਅਸੀਂ ਐਤਕੀ ਜਿਹੜੀ ਆ ਉਹ 13 ਦੀਆਂ 13 ਸੀਟਾਂ ਜਿੱਤ ਜਾਣੀਆਂ ਨੇ, ਉਹਨਾਂ ਕੋਲ ਵੀ 5 ਸੀਟਾਂ ਹੀ ਆਉਂਦੀਆਂ। ਔਰ ਇਹ ਸਭ ਦੇ ਵਿੱਚ ਭਾਜਪਾ ਜਿਹੜੀ ਹੈ, ਭਾਜਪਾ 2 ਸੀਟਾਂ ਲੈਣ ਦੇ ਵਿੱਚ ਕਾਮਯਾਬ ਹੋ ਰਹੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਭਾਜਪਾ ਕੋਲ 2 ਹੀ ਸੀਟਾਂ ਨੇ, ਇੱਕ ਗੁਰਦਾਸਪੁਰ ਵਾਲੀ ਔਰ ਇੱਕ ਹੁਸ਼ਿਆਰਪੁਰ ਤੋਂ। ਗੁਰਦਾਸਪੁਰ ਤੋਂ ਸੰਨੀ ਦਿਓਲ ਜਿਹੜੇ ਬਾਲੀਵੁੱਡ ਐਕਟਰ ਨੇ, ਉਹ ਜਿੱਤ ਗਏ ਸੀਗੇ ਔਰ ਹੁਸ਼ਿਆਰਪੁਰ ਤੋਂ ਸਾਬਕਾ ਆਈਏਐਸ ਅਫਸਰ ਸੋਮਨਾਥ ਜਿਹੜੇ ਆ, ਉਹਨਾਂ ਨੇ ਬਾਜ਼ੀ ਮਾਰੀ ਸੀ। ਉਹ ਇਹ 2 ਸੀਟਾਂ ਜਿਹੜੀਆਂ ਭਾਜਪਾ ਦੇ ਕੋਲ ਆ। ਔਰ ਹਾਸ਼ੀਏ ਤੇ ਇੱਕ ਵਾਰ ਫੇਰ ਅਕਾਲੀ ਦਲ ਚਲਾ ਜਾਂਦਾ। ਅਕਾਲੀ ਦਲ ਕੋਲ ਕੇਵਲ ਇੱਕ ਸੀਟ ਮਿਲਦੀ ਆ, ਉਹ ਵੀ ਸਰਵੇ ਦੇ ਵਿੱਚ। ਹਾਲਾਂਕਿ ਸਰਵਿਆਂ ਦੇ ਜਿਹੜੇ ਨਤੀਜੇ ਆ, ਜਿਹੜੇ ਸਰਵਿਆਂ ਦੀਆਂ ਰਿਪੋਰਟਸ ਹੁੰਦੀਆਂ, ਨਤੀਜਿਆਂ ਤੋਂ ਤਕਰੀਬਨ ਵੱਖਰੀਆਂ ਹੋ ਜਾਂਦੀਆਂ ਹੁੰਦੀਆਂ, ਪਰ ਅਕਾਲੀ ਦਲ ਵਾਸਤੇ ਕਿਤੇ ਨਾ ਕਿਤੇ ਚਿੰਤਾ ਦੀ ਗੱਲ ਆ, ਚਿੰਤਾ ਦਾ ਵਿਸ਼ਾ ਹੈ ਕਿ ਉਹਨਾਂ ਕੋਲ ਲੋਕ ਸਭਾ ਦੇ ਵਿੱਚ ਕੇਵਲ ਇੱਕ ਸੀਟ ਰਹਿ ਜਾਏਗੀ। ਹੁਣ ਇਹ ਸੀਟ ਬਠਿੰਡੇ ਤੋਂ ਹੁੰਦੀ ਹੈ, ਜਿੱਥੋਂ ਇਸ ਵੇਲੇ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਆ ਉਹ ਮੈਂਬਰ ਪਾਰਲੀਮੈਂਟ ਵੀ ਹੈਗੇ ਆ। ਸੁਖਬੀਰ ਬਾਦਲ ਦੀ ਆਪਣੀ ਸੀਟ ਜਿਹੜੀ ਫਿਰੋਜ਼ਪੁਰ, ਫਰੀਦਕੋਟ, ਜਿੱਥੋਂ ਇਹ ਲੜਦੇ ਰਹੇ ਆ ਔਰ ਜਿੱਥੋਂ ਇਹ ਜਿੱਤਦੇ ਵੀ ਰਹੇ ਆ, ਕੀ ਇਹ ਉੱਥੋਂ ਵੀ ਹਾਰ ਜਾਣਗੇ? ਕੇਵਲ ਬਠਿੰਡਾ ਜਿੱਤ ਸਕਣਗੇ ਜਾਂ ਫਿਰੋਜ਼ਪੁਰ ਜਿੱਤ ਸਕਣਗੇ, ਫਰੀਦਕੋਟ ਜਿੱਤ ਸਕਣਗੇ? ਸੋ ਮੁਕਾਬਲਾ ਕੁੱਲ ਮਿਲਾ ਕੇ ਬਹੁਤ ਜ਼ਬਰਦਸਤ ਹੋਣ ਵਾਲਾ। ਔਰ ਕਿਉਂਕਿ ਜਿਹੜਾ ਇੰਡੀਆ ਟੂਡੇ ਸੀ ਵੋਟਰ ਸਰਵੇ ਆ, ਇਹ ਕੇਵਲ ਸਰਵੇ ਆ, ਇਹ ਜਿਹੜਾ ਸਰਵੇ ਰਿਪੋਰਟਸ ਹੁੰਦੀਆਂ ਇਹ ਕਿਸੇ ਵੇਲੇ ਉਲਟ ਵੀ ਹੋ ਜਾਂਦੀਆਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ। ਪਰ ਸੀ ਵੋਟਰ ਸਰਵੇ ਤੋਂ ਇੱਕ ਗੱਲ ਸਾਫ਼ ਹੁੰਦੀ ਹੈ ਕਿ ਐਨਡੀਏ ਜਿਹੜੀ ਭਾਜਪਾ ਜਿਹਨੂੰ ਕਮਾਂਡ ਕਰਦੀ ਹੈ, ਭਾਜਪਾ ਜਿਹਨੂੰ ਰੂਲ ਕਰਦੀ ਹੈ, ਭਾਜਪਾ ਦੀ ਉਹਦੇ 'ਚ ਕਮਾਂਡਿੰਗ ਪਾਵਰ ਜ਼ਿਆਦਾ ਹੈ, ਕਿਉਂਕਿ ਜਿਹੜਾ ਪ੍ਰਧਾਨ ਮੰਤਰੀ ਹੁੰਦਾ ਉਹ ਹਮੇਸ਼ਾ ਭਾਜਪਾ ਆਪਣੇ ਵੱਲੋਂ ਜਿਹੜਾ ਨੋਮੀਨੇਟ ਕਰਕੇ ਭੇਜਦੇ ਆ। ਨਰਿੰਦਰ ਮੋਦੀ ਪਿਛਲੇ ਲੰਮੇ ਸਮੇਂ ਤੋਂ ਪ੍ਰਧਾਨ ਮੰਤਰੀ ਨੇ, 2 ਵਾਰ ਦੇ ਉਹ ਪ੍ਰਧਾਨ ਮੰਤਰੀ ਰਹਿ ਚੁੱਕੇ ਆ। ਔਰ ਇਦਾਂ ਲੱਗਦਾ ਵੀ ਹੁਣ 2024 ਦੇ ਵਿੱਚ ਅਗਰ ਇਹ ਸਰਵੇ ਰਿਪੋਰਟਸ ਸਹੀ ਹੁੰਦੀਆਂ ਨੇ ਤਾਂ ਨਰਿੰਦਰ ਮੋਦੀ ਹੋਣੀ ਜਿਹੜੇ ਆ ਉਹ ਇੱਕ ਵਾਰ ਫੇਰ ਪ੍ਰਧਾਨ ਮੰਤਰੀ ਪਦ ਵਾਸਤੇ ਜਿਹੜੀ ਆ ਇਸ ਪੋਸਟ ਵਾਸਤੇ ਸਹੁੰ ਚੁੱਕਣਗੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕਾਂਗਰਸ, ਜਿਨ੍ਹਾਂ ਨੇ ਕਰੀਬ 70 ਸਾਲ ਇਸ ਮੁਲਕ ਦੇ ਉੱਤੇ ਰਾਜ ਕੀਤਾ ਔਰ ਹਾਲੇ ਤੱਕ ਵੀ ਰਾਜੀਵ ਗਾਂਧੀ ਹੋਣਾ ਦਾ ਰਿਕਾਰਡ ਹੈਗਾ ਕਿ ਸਭ ਤੋਂ ਵੱਧ ਸੀਟਾਂ ਉਹ ਲੈ ਕੇ ਆਏ ਸੀਗੇ, ਉਹ ਹੁਣ ਪਾਰਟੀ ਜਿਹਨੇ ਕਿਸੇ ਵੇਲੇ 400 ਦੇ ਆਸ-ਪਾਸ ਸੀਟਾਂ ਖੜੀਆਂ ਹੋਣ ਪੂਰੇ ਦੇਸ਼ ਦੇ ਵਿੱਚੋਂ, ਉਹ ਕੇਵਲ 71 ਸੀਟਾਂ ਦੇ ਉੱਤੇ ਸਿਮਟ ਕੇ ਰਹਿ ਜਾਏਗੀ। ਔਰ ਪੰਜਾਬ 'ਚ ਆ ਜਾਈਏ, ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਇੱਕ ਪਾਸੇ ਉਹ ਕਹਿ ਦਿੰਦੇ ਵੀ ਅਸੀਂ ਤੇ ਸ਼ਹਿਬਰ ਲਾ ਦਿੱਤੀ ਆ, ਅਸੀਂ ਤੇ ਲੋਕਾਂ ਦੇ ਅਜਿਹੇ ਵਿਕਾਸ ਕਾਰਜ ਕੀਤੇ, ਲੋਕਾਂ ਦੇ ਘਰ ਘਰ ਰਾਸ਼ਨ ਪਹੁੰਚਾਇਆ ਜਾ ਰਿਹਾ, ਬਿਜਲੀ ਮੁਫਤ ਕੀਤੀ ਹੋਈ ਆ, ਬੱਸਾਂ ਦਾ ਸਫ਼ਰ ਔਰਤਾਂ ਵਾਸਤੇ ਮੁਫਤ ਆ, ਉਹ ਕੇਵਲ 5 ਸੀਟਾਂ ਦੇ ਉੱਤੇ ਸਿਮਟ ਜਾਣਗੇ। ਹਾਲਾਂਕਿ ਇਹ ਸਾਰੇ ਸਰਵੇ ਆ, ਇਹਦੇ 'ਚ ਸੱਚਾਈ ਕਿੰਨੀ ਕੁ ਆ ਇਹ ਉਦੋਂ ਪਤਾ ਲੱਗੇਗਾ ਜਦੋਂ ਤਰੀਕ ਅਨਾਉਂਸ ਹੋ ਜਾਏਗੀ, ਵੋਟਾਂ ਪੈ ਜਾਣਗੀਆਂ, ਰਿਜ਼ਲਟ ਆ ਜਾਏਗਾ। ਪਰ ਸੀ ਵੋਟਰ ਸਰਵੇ ਤੋਂ ਇੱਕ ਗੱਲ ਸਿੱਧ ਹੁੰਦੀ ਹੈ ਕਿ ਭਾਜਪਾ ਇੱਕ ਵਾਰ ਫੇਰ ਸਰਕਾਰ ਬਣਾਏਗੀ, ਕਾਂਗਰਸ ਨੂੰ ਸਖਤ ਮਿਹਨਤ ਦੀ ਲੋੜ ਆ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਵੀ ਸਖਤ ਮਿਹਨਤ ਕਰਨ ਦੀ ਲੋੜ ਆ।
Subscribe to One India channel and never miss an update.